ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਟਹਿਣੇ ਦੇ ਵਿੱਚ। ਟਹਿਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਇਸ ਟਾਈਮ ਮੈਂ ਮੌਜੂਦ ਹਾਂ ਮਿੱਤਰੋ ਸੰਧੂ ਡੈਰੀ ਫਾਰਮ ਅਮਨੇ ਅਮਰੇ ਬਾਈ ਦੇ ਕੋਲੇ। ਤੇ ਅਮਰੇ ਬਾਈ ਦੇ ਕੋਲੇ ਅੱਜ ਜਾਨਵਰ ਤੁਹਾਨੂੰ ਮਿੱਤਰੋ ਪੰਜ ਦਿਖਾ ਦਿੰਦੇ ਆ। ਤਿੰਨ ਤਾਂ ਮਈਆਂ ਵਿਖਾਵਾਂਗੇ ਮਿੱਤਰੋ ਤੇ ਇਹ ਦੋ ਵਿਖਾਵਾਂਗੇ ਤੁਹਾਨੂੰ ਗਾਵਾਂ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ ਗੱਲਬਾਤ ਕਰ ਲਿਓ। ਆਲ ਇੰਡੀਆ ਡਿਲੀਵਰੀ ਟਰਾਂਸਪੋਰਟ ਦਾ ਬਾਈ ਦਾ ਪ੍ਰਬੰਧ ਮਿਲੂਗਾ ਤੁਹਾਨੂੰ ਮਿੱਤਰੋ। ਤੇ ਗੱਲਬਾਤ ਕਰਨੀ ਆ ਤੁਸੀਂ ਬਾਈ ਦੇ ਨਾਲ ਪਚਾਨਵੇਂ ਤਿੰਨ ਸੌ ਨੌ ਪੈਂਤੀ ਜ਼ੀਰੋ ਇਕਹੱਤਰ ਤੇ, ਪਚਾਨਵੇਂ ਤਿੰਨ ਸੌ ਨੌ ਪੈਂਤੀ ਜ਼ੀਰੋ ਇਕਹੱਤਰ ਤੇ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅਮਰੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਹੋਰ ਸਿਹਤਾਂ ਦੇ ਪਰਿਵਾਰ?
ਬਹੁਤ ਵਧੀਆ ਜੀ, ਕਿਰਪਾ ਗੁਰੂ ਦੀ।
ਚਲੋ ਸ਼ੁਕਰ ਆ। ਅੱਛਾ ਅਮਰੇ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਭਰਾ ਆਪਣਾ, ਆਪਦੇ ਮੂੰਹੋਂ ਦੱਸ ਦੇ, ਵੈਸੇ ਤਾਂ ਮੈਂ ਤਾਂ।
ਨਾਮ ਅਮਰ ਸਿੰਘ ਜੀ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ ਬਾਈ। ਅਮਰੇ ਬਾਈ, ਜਾਨਵਰ ਆਪਣੇ ਕੋਲੇ ਹੈਗੇ ਪੰਜ ਹਨਾ?
ਹਾਂਜੀ, ਪੰਜ ਹੈ ਜੀ।
ਪਹਿਲੇ ਨੰਬਰ ਤੇ ਆਹ ਜਿਹੜੀ ਮੈਂਹ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਸੂਈ ਨੂੰ ਹੋ ਗਏ ਅੱਜ ਦਸ ਦਿਨ ਜੀ।
ਇਹਨੂੰ ਦੱਸ ਦੇਣਾ ਹੈ। ਠੀਕ ਹੈ, ਠੀਕ ਆ ਵੀਰੇ।
ਹਾਂਜੀ, ਕੰਨ ਚੱਲ ਪਿਆ ਦਾ ਹੁਣ ਚੌਦਾਂ ਕਿਲੋ ਆਇਆ ਮੈਂ ਮੰਨ ਲਓ ਐ ਡੱਬਿਆਂ ਵਾਲਾ ਦੁੱਧ ਆ।
ਇਹ ਜਿਹੜਾ ਕੰਡੇ ਤੇ ਚੜਾਉਂਦੀ ਆ।
ਮੈਂ ਨਾ ਕੰਡੇ ਤੇ ਚੜਾਉਂਦੀ ਐ, ਚੌਦਾਂ ਲੀਟਰ ਐ ਤਿਆਰ ਆ ਜਾਵਾਂ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਣ ਚਾਣ ਇੱਕ ਨੰਬਰ ਆ ਬਾਈ।
ਠੀਕ ਹੈ ਵੀਰੇ। ਕੱਟਾ ਮਗਰ ਕੇ ਕੱਟੀ ਬਾਈ?
ਮੈਂ ਇਹਦੇ ਮਗਰ ਕੱਟਾ ਬਾਈ।
ਮਗਰ ਇਹਦੇ ਆ ਗਿਆ ਕੱਟਾ ਬਾਈ।
ਹਾਂ ਜੀ।
ਅੱਛਾ ਅਮਰੇ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਮਾਨਤਾਨ ਵਿੱਚੋਂ ਵੀਰੇ।
ਮਾਨ ਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਬਾਈ। ਤੇ ਤੋਰੀਏ ਵੀਰੇ, ਇੱਕ ਬੱਚਾ ਲਾ ਦਈਏ ਪਹਿਲਾਂ, ਤੋਰੀ ਦੇ ਫੇਰ ਹੀ ਲਾਉਣੇ ਬੱਚਾ ਮੈਨੂੰ। ਲੈ ਮਿੱਤਰੋ, ਹਾਂ ਚੋਣ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਵਿਖਾ ਦੇਣਾ ਆਪਾਂ ਪ੍ਰੋਪਰ।
ਬੱਚਾ ਆਪਾਂ ਵੀਡੀਓ ਚ ਆ ਕੇ ਹੀ ਵਿਖਾਵਾਂਗੇ।
ਦੇਖੀ ਜਾਇਓ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ ਇੱਕ ਮਿੰਟ ਵੀ। ਦੇਖੋ ਕਰਾਂ ਦੀ ਮਿੱਤਰੋ, ਝੋਟੀ ਤੁਰਦੀ ਤਰਦੀ ਭਲਵਾਨਾਂ ਵਾਂਗੂ ਹਨਾ। ਹੂੰ ਹੂੰ ਪੱਧਰੀ ਪੁੱਧਰੀ ਚੰਗੀ ਆ ਵੀਰੇ।
ਮੈਂ ਨਾ ਬਈ ਕਿਹੜੀਆਂ ਗੱਲਾਂ, ਚੋਣ ਚਾਣ ਇੱਕ ਨੰਬਰ ਆ, ਕੋਈ ਇਹ ਨਹੀਂ।
ਹੂੰ ਨਹੀਂ ਮਿੱਤਰੋ ਦੇਖੋ ਕਿੰਨਾ ਦੀ। ਹੂੰ ਨਹੀਂ ਠੀਕ ਹੈ ਬਾਈ। ਲਿਆ ਮਰੇ ਮੁੰਡਾ ਪਲੀ ਪੁਲੀ ਬਾਡੀ ਬਣਤਰ ਦੀ ਪੱਧਰੀ ਪੁੱਧਰੀ ਬਹੁਤ ਆ ਝੋਟੀ ਹਨਾ। ਇਹ ਹੈ ਇੱਧਰ ਦੀ ਕਿ ਉਧਰ ਦੀ ਵੀਰੇ?
ਇਹ ਹਰਿਆਣੇ ਦੀਆਂ ਬਈ।
ਹਰਿਆਣੇ ਦੀ। ਠੀਕ ਹੈ ਵੀਰੇ। ਨਹੀਂ ਮਿੱਤਰੋ, ਮੈਂ ਹਰਿਆਣੇ ਦੀ ਹੈ ਕਿਉਂਕਿ ਵੀਰੇ ਦੇ ਕੋਲੇ ਹਰਿਆਣੇ ਦੀਆਂ ਮਈਆਂ ਆਉਂਦੀਆਂ ਬਾਈ। ਅੱਗੇ ਵੀ ਬਹੁਤ ਸੋਹਣਾ ਪਹਿਲਾਂ ਵੀ ਵੀਡੀਓ ਬਣਾ ਕੇ ਗਏ, ਬੜੇ ਚੰਗੇ ਜਾਨਵਰ ਸੀ ਉਦੋਂ ਵੀ ਟੌਪ ਮਿੱਤਰੋ। ਤੇ ਕੱਟਾ ਇਹਦੇ ਮਗਰ ਆ। ਸੂਆ ਅੱਜ ਕਿੰਨੇ ਦਿਨਾਂ ਦਾ ਹੋ ਗਿਆ ਮੇਰੇ ਬਾਈ?
ਇਹ ਦਸ ਦਿਨ ਹੋ ਗਏ ਵੀ ਕੰਨ ਚੱਲ ਪਿਆ ਜੀ।
ਕਣ ਚੱਲ ਪਿਆ।
ਹਾਂ ਬਈ, ਲਓ ਵੀ ਛੱਡ
ਛੱਡੀਏ ਬੱਚਾ ਵੀਰੇ? ਹਾਂ ਲਾਈ ਬੱਚਾ ਮਾੜਾ ਜਿਹਾ। ਲੈ ਵੀ ਮਿੱਤਰੋ, ਤੁਹਾਨੂੰ ਚੋਣ ਜਿਹੜਾ ਮੈਂ ਵਿਖਾ ਦਿੰਦਾ ਇਹਦੇ ਤੇ। ਹੂੰ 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 ਠੀਕ ਹੈ ਵੀਰੇ। ਇਹ ਪੀਕ ਲੈਵਲ ਪੰਦਰਾਂ ਸੋਲਾਂ ਕਿਲੋ ਦੁੱਧ ਦੇਈ ਜਾਊਗੀ ਖੁੱਲਾ ਹਨਾ ਬਾਈ?
ਜਮਾਂ ਬਈ ਖੁੱਲਾ ਪੰਦਰਾਂ ਸੌ ਕੇ ਦੇਊ, ਸਤਾਰਾਂ ਅਠਾਰਾਂ ਕਿਲੋ ਤੇ ਬਾਈ ਹੋਣੀ ਆ ਚੌਦਾਂ।
ਹੂੰ
ਇੱਕ ਤਾਂ ਕਹਿਣ ਹੁੰਦਾ ਹੁੰਦਾ ਇੱਕ ਬੰਦਾ ਆਪਣੇ ਨਾਲ ਦੋ ਟਾਈਮ ਚੋ ਕੇ ਲੈ ਜਾਵੇ, ਆਪਦੀ ਤਸੱਲੀ ਕਰਕੇ।
ਹਾਂ ਹਾਂ ਵੀ ਤਸੱਲੀ ਵਾਲਾ। ਹਾਂ, ਦੋ ਫੇਰ ਦੇ ਦੂ ਸਤਾਰਾਂ ਸੋਲਾਂ ਸਤਾਰਾਂ ਕਿਲੋ। ਹਾਂ
ਹਾਂ, ਡੱਬੇ ਮਾਰ ਕੇ ਹੁਣ ਚੌਦਾਂ ਕਿਲੋ ਦੁੱਧ ਹੋਊਗਾ ਬਈ।
ਨਹੀਂ ਠੀਕ ਆ ਯਾਰ ਬਾਈ।
ਆ ਬੇਨਸ ਵੀ ਇੱਕ ਯਾਰ ਗਾਵਾਂ ਵਾਂਗੂ ਬਈ, ਵੇਖ ਤੂੰ ਕੱਲੀ ਕੱਲੀ ਬੇਨਸ ਲੱਗੀ ਵੀ ਆ।
ਹੂੰ ਵੇਖ ਕਿੰਨੇ ਨਾੜਾਂ ਆ ਜਾਂ ਫੁਲਕਾਰੀ ਕਢਾਈ ਤੇ ਕੱਢੀ ਹੁੰਦੀ ਹਨਾ।
ਹਾਂ,
ਜਿਵੇਂ ਫੁਲਕਾਰੀ ਦੇ ਉੱਤੇ ਕਢਾਈ ਕੱਢੀ ਹੁੰਦੀ ਉਵੇਂ ਵੇਨ ਕਰਮਾਂ ਵਾਲੀ ਦੀਆਂ ਮਿੱਤਰੋ। ਚੋਣ ਚਾਣ ਚੰਗਾ ਲੱਗਾ, ਕੱਟਾ ਮਗਰਾ, ਤੁਹਾਨੂੰ ਤਸੱਲੀ ਕਰਾ ਦੇਣੀ ਆ। ਚੱਲ ਯਾਰ, ਲੈ ਵੀ ਪੁੱਤ ਨੇੜੇ ਹੋ ਜਾ ਮਾੜਾ ਜਿਹਾ। ਅਮਰੇ ਬਈ ਬਾਲਟੀ ਫੜਾਈਏ ਕਿ ਲੋੜ ਹੀ ਨਹੀਂ?
ਨਹੀਂ ਨਹੀਂ, ਮੈਂ ਲੈ ਜੂੰਗਾ।
ਹੂੰ, ਨਹੀਂ ਠੀਕ ਆ। ਇੱਕ ਗੱਲ ਹੈਗੀ ਅਮਰੇ ਵੀਰੇ, ਉਧਰਲੀਆਂ ਮਈਆਂ ਦਾ ਪਤਾ ਹੀ ਲੱਗ ਜਾਂਦਾ ਦੂਰੋਂ ਹੀ ਹਨਾ।
ਉਧਰ ਇੱਕ ਪਤਾ ਲੱਗ ਗਿਆ ਨਾ ਇੱਕ ਵੀ ਦੁੱਧ ਉਧਰਲੀ ਮੈਂ ਦਿੰਦੀ ਦਿੰਦੀ ਆ, ਆਪਣੇ ਤਾਂ ਕਹਿਣ ਦੇ ਯਾਰ ਦਿੰਦੀ ਆ।
ਹੂੰ, ਉਹ ਉਧਰਲੀ ਤਸੱਲੀ ਆ ਯਾਰ, ਜੇ ਖਾਊਗੀ ਤਾਂ ਦਊਗੀ ਕੋਹ ਨਾ ਕੋ ਹਨਾ।
ਹਾਂ
ਹੂੰ, ਦੇਖੋ ਕਿਵੇਂ, ਹੂੰ, ਦੇਖੋ ਕਿਵੇਂ ਮਿੱਤਰੋ। ਲੈ ਵੀ ਲੈ ਪੁੱਤ, ਹੋਇਆ ਨੇੜੇ ਕਰਾਂ ਦੀ ਐਨ ਵਿਖਾ ਦੇ ਥਾਂ। ਹੂੰ, ਲੈ ਵੀ ਮਿੱਤਰੋ ਹੁਣ ਵੇਖੋ ਚੋ ਪੁੱਤ ਬਾਈ ਖੜਕਾ ਨਾ ਕਰ।
ਆ ਲੈ,
ਦੇਖੋ ਮਿੱਤਰੋ,
ਉਹ ਖੜਕਾ ਨਾ ਕਰ ਜੋਤ ਓਏ, ਖੜਕਾ ਨਾ ਕਰ ਪੁੱਤ, ਮੈਂ ਚੋਨੇ ਆ।
ਹੂੰ, ਲੈ ਵੀ ਮਿੱਤਰੋ ਦੇਖ ਸਕਦੇ ਹੋ। ਹੂੰ ਹੂੰ, ਵਾਕਈ ਚੋਣ ਚਾਣ ਦਾ ਨਜ਼ਾਰਾ ਹੀ ਆਉਂਦਾ ਹਨਾ।
ਮੈਂ ਨਾ ਖੁੱਲਾ ਚੋਣ ਲੱਗਾ ਹੋਇਆ।
ਹੂੰ, ਨਹੀਂ ਮਿੱਤਰੋ ਦੇਖ ਸਕਦੇ ਹੋ। ਹੂੰ, ਬਸ ਠੀਕ ਹੈ ਮੇਰੇ ਵੀਰੇ, ਆ ਜਾ। ਓਕੇ,
ਚੋਦ ਗਏ ਸਾਰੀ ਬਾਈ ਤੇ ਨਹੀਂ,
ਬਾ ਬਾਅਦ ਚ ਚੋਲੀ ਕੋਈ ਨਾ, ਰੁਕ ਜਾ,
ਬਾਅਦ ਚ ਚੋਦ ਗਏ ਤੇ ਚੋਦ ਗਏ ਸਾਰੀ
ਬਾਅਦ
ਖਾਈਦਾ।
ਖਿੱਚ ਦੇ ਫਿਰ ਲੈ। ਹੂੰ, ਐ ਆਉਂਦੀ ਮੱਛੀ ਮੋਟਰਾਂ ਵਾਂਗੂ ਉੱਤੋਂ ਦਾ ਹਨਾ ਅਮਰੇ ਬਾਈ, ਸਵਾਦ ਹੀ ਆ ਚੋਣ ਦਾ ਤਾਂ ਯਾਰ।
ਮੈਂ ਨਾ ਬਾਈ ਯਾਰ ਚੋਣ ਚਾਣ ਤਾਂ ਬੇਫਿਕਰ ਹੋਏ ਯਾਰ, ਬੜਾ ਹੀ ਪਿੱਛੇ।
ਹੂੰ ਹੂੰ ਹੂੰ, ਨਹੀਂ ਠੀਕ ਹੈ ਯਾਰ। ਐ ਧਾਰ ਨੂੰ ਧਾਰ ਮਿਲਦੀ ਹੈ ਕਿ ਨਹੀਂ?
ਨਹੀਂ ਨਹੀਂ, ਮੈਂ ਜਿਵੇਂ ਓਪਰਾ ਬੰਦਾ ਕਹਿੰਦਾ ਡਾਕਟਰ ਆਏ ਉਹ ਝਾਕਦੀ ਆ।
ਹਾਂ, ਉੱਪਰੋਂ ਦਾ ਮਾੜਾ ਮੋਟਾ ਤਾਂ ਬਈ ਕਰਦਾ ਹੀ ਆ ਪਸ਼ੂ ਯਾਰ, ਉਵੇਂ ਤਾਂ ਨਹੀਂ ਹੈਗੀ ਛੱਠ ਠੜੱਪੇ ਵਾਲੀ ਕਰਮਾਂ ਵਾਲੀ, ਮਾੜਾ ਮੋਟਾ ਤਾਂ ਫਿਰ ਯਾਰ ਅਸਰ ਹੁੰਦਾ ਹੀ ਆ। ਹੂੰ, ਲੇਵਾ ਵੀ ਐ ਨਿਚੋੜ ਜਾਂਦੀ ਹੋਣੀ ਹੈ ਨਾ ਬਾਈ।
ਮੈਂ ਨਾ ਬਾਈ ਯਾਰ ਐ ਅਮਰੀਕਨ ਗਾਂਗੂ ਐ ਜਮਾਂ ਨਿਚੋੜ ਜਾਂਦੀ ਹੈ।
ਹੂੰ ਹੂੰ, ਲੈ ਵੀ ਮਿੱਤਰੋ ਐਨ ਕਰਤੀ ਨਾ ਬਾਲਟੀ ਕਿਨਾਰਿਆਂ ਤੇ। ਇਹਦਾ ਮਗਰਲੇ ਥਾਂ ਦੋ ਢਾਈ ਦੋ ਢਾਈ ਕਿਲੋ ਦੀ ਵੀਰਾਂ ਦਾ ਗਾੜੀ ਆ ਅਗਲੀ ਥਾਂ ਦੇ ਬਈ, ਜਿਹੜੀ ਮਹਿੰਦੀ ਗਾੜੀ 'ਚ ਦੁੱਧ ਹੀ ਹੈਗਾ ਤੇ ਉਹਨੇ ਮਿੱਤਰੋ ਦੁੱਧ ਦਾ ਦੇਣਾ ਹੀ ਦੇਣਾ। ਹੂੰ ਹੂੰ ਲੈ। ਇੱਕ ਗੱਲ ਤਾਂ ਹੈਗੀ ਆ ਅਮਰੇ, ਜਿਹੜਾ ਜੇ ਲੈ ਗਿਆ ਯਾਦ ਹੀ ਕਰੂਗਾ ਹਨਾ।
ਮੈਂ ਨਾ ਬਾਈ ਯਾਰ ਇੱਕ ਨੰਬਰ ਚੋਣ ਆ, ਦੁੱਧ ਦੀ ਗਾਰੰਟੀ ਆ, ਚਵਾਈ ਇੱਕ ਨੰਬਰ ਆ।
ਹੂੰ ਹੂੰ ਹੂੰ
ਹੋਰ ਬਾਈ ਮੈਂ ਕੋਲ ਕੀ ਚਾਹੀਦਾ ਯਾਰ?
ਹਾਂ ਬਾਈ ਇਹੀ ਹੁੰਦਾ। ਹਾਂ,
ਸੀਲ ਸਾਊ ਆ।
ਕੱਟਾ ਵੀ ਮਗਰ ਚੰਗਾ ਆ ਗਿਆ। ਪੰਚਾਇਤੀ ਬੁੱਲਾਂ ਦੇ ਕੱਟੇ ਹੁੰਦੇ ਉਹਨਾਂ ਦੇ ਮਗਰ ਹਨਾ ਬਾਈ।
ਉਹਦਾ ਪ- ਸਾਰੇ ਪੰਚਾਇਤੀ ਹੁੰਦੇ ਆ ਬਾਈ, ਕੋਈ ਨਹੀਂ ਆਪਣੇ ਵਾਂਗੂ ਇੱਥੇ ਕਹਿ ਜਾਂਦਾ ਇਹ ਚੀਜ਼ ਹੈਗੀ ਆ ਇਹਦੀ ਰਿਕਾਰਡ ਵਾਲਾ, ਮਤਲਬ ਕਿ ਉਹਨਾਂ ਦੇ ਪੰਚਾਇਤੀ ਰਿਕਾਰਡ ਹੀ ਸਮਝ ਲਓ ਸਾਰਿਆਂ ਦੇ।
ਹੂੰ ਹੂੰ ਉਹ ਬਈ ਸਾਹਣੀ ਪੰਚਾਇਤੀ ਰਿਕਾਰਡ ਵਾਲਾ ਵੇਖ ਛੱਡਦੇ ਆ ਹੈਂ, ਇਹੀ ਤਾਂ ਚੀਜ਼ ਹੈ ਯਾਰ। ਹੂੰ ਲੈ ਵੀ ਮਿੱਤਰੋ, ਹੁਣ ਐਂ ਜਮਾਂ ਐਂਡ ਕਰਤਾ ਕਰਮਾਂ ਵਾਲੀ ਨੇ, ਬਸ ਧਾਰਾਂ ਰਹਿ ਗਈਆਂ। ਮੈਂ ਕੱਟੇ ਨੂੰ ਛੱਡਦੀ ਬੇਸ਼ੱਕ ਮੈਂ ਤਾਂ ਹੈਂ ਬੱਚੇ।
ਹਜੇ ਬਾਈ ਸਰ ਘੱਟੋ ਘੱਟ ਵੀ ਚੱਲ ਠੀਕ ਹੈ, ਚਵਾਈ ਲੇਟ ਹੋ ਗਈ ਆਪਣੀ।
ਹਾਂ,
ਮੈਂ ਤੁਹਾਨੂੰ ਦੱਸਦਾ, ਬਾਲਟੀ ਵਾਲਾ ਹਜੇ ਵੀ ਤਿੰਨ ਕਿਲੋ ਦੁੱਧ ਹੋਰ ਕੱਢੂਗੀ।
ਕੱਢ ਦੂਗੀ ਬਾਈ, ਕੋਈ ਸ਼ੱਕ ਨੀ। ਹੂੰ ਜਿੰਨੀ ਕੁ ਚਵਾਈ ਲੇਟ ਉਹਨਾਂ ਕੁ ਦੁੱਧ ਕੱਢਦੇ ਲੱਗੇ ਆ। ਹੂੰ ਹੂੰ
ਐ ਨਹੀਂ ਵੀ ਲਾਂਭਾ ਆਊਗਾ ਜਿਹੜਾ ਬੰਦਾ ਲੈ ਗਿਆ।
ਨਹੀਂ ਠੀਕ ਆ ਯਾਰ। ਹੂੰ ਲੈ ਵੀ ਐਂ ਹੀ ਫਿਰ ਬਹਿ ਕੇ ਲੈ ਵੀਰ। ਹੂੰ ਹਾਲੇ ਮਿੱਤਰੋ, ਹੁਣ ਜਿਹੜਾ ਪਹਿਲਾਂ ਵੀ ਕੱਢ ਰਿਹਾ, ਹੁਣ ਵੀ ਦੋ ਢਾਈ ਕਿਲੋ ਦੁੱਧ ਹੁਣ ਕੱਢਤਾ। ਹਾਂ, ਹੁਣ ਵੀ ਲੇਵਾ ਵਿਖਾ ਲੈ ਬਾਈ ਹੁਣ ਚੱਲ।
ਲੇਵਾ ਹੀ ਵਿਖਾ ਦੇ। ਹਾਂ, ਨਿਚੋੜਤਾ ਜਮਾਂ।
ਹਾਂ, ਇਹੀ ਨਿਸ਼ਾਨੀ ਆ ਮੈਂ ਦੀ, ਜਿਹੜਾ ਪਸ਼ੂ ਦੁੱਧ ਦੇਣ ਤੋਂ ਬਾਅਦ ਭੁੰਗ ਖਾਲੀ ਕਰਦਾ ਨਾ, ਉਹ ਹਮੇਸ਼ਾ ਦੁੱਧੋਂ ਖਰਾ ਹੁੰਦਾ। ਹੂੰ ਚੱਲ ਅਮਰੇ ਵੀਰੇ, ਆਪਾਂ ਇਹਦੀ ਕਰ ਲਈਏ ਗੱਲ ਤਿਲ ਦੀ ਇਹ ਚੋਂ।
ਹਾਂ ਹਾਂ, ਕੋਈ ਨਹੀਂ, ਆਪਾਂ ਇਹਦੀ ਕਰੀਏ ਚੁੰਗਲੂ ਬੱਚਾ।
ਹਾਂ, ਦੱਸੀ ਵੀਰੇ ਇਹਦੇ ਬਾਰੇ ਡਿਟੇਲ ਕੀ ਆ।
ਇਹ ਬਈ ਸਰ ਵੀ ਤਿਲ ਆ ਵਿਚਾਰੀ,
ਠੀਕ ਆ। ਇਹ ਤਿਲ ਜਮਾਂਦਰ ਤੇ ਤੇਰੇ ਕੋਲ ਹੀ ਹੋਈ ਤਿਲ ਕਿ?
ਮੰਨ ਲਓ ਦੁੱਧ ਜਿਹੜਾ ਚੋਣ ਵਾਲਾ ਇਹ ਥੱਲੇ ਦਸ ਕਿਲੋ ਆ। ਆਪਣੇ ਕੋਲ ਹੀ ਤਿਲ ਹੋਈ, ਆਪਾਂ ਚਾਰਾਂ ਥਣਾਂ ਤੇ ਲੈ ਕੇ ਆਂਦੀ ਸੀ।
ਠੀਕ ਆ,
ਇਹਦਾ ਵਿਚਾਰੀ ਦਾ ਆਉਂਦੀ ਦਾ ਥਣ ਬਹਿ ਗਿਆ, ਜਮਾਂ ਤਿਲ ਹੋ ਗਈ ਹੁਣ ਜਮਾਂ।
ਜਮਾਂ ਤਿਲ ਹੋਏਗੀ। ਠੀਕ ਆ ਵੀਰੇ।
ਦੁੱਧ ਦਸ ਕਿਲੋ ਬਈ ਥੱਲੇ ਐ।
ਦਸ ਕਿਲੋ ਦੁੱਧ। ਚੋਣ ਚਾਣ ਕਿਵੇਂ ਲੱਗਾ?
ਮੈਂ ਨਾ ਠੰਡ ਚੋਣ ਇੱਕ ਨੰਬਰ, ਆਪਾਂ ਬੱਚਾ ਲਾ ਕੇ ਵਿਖਾ ਦਿੰਦੇ ਤੁਹਾਨੂੰ ਪਹਿਲਾਂ ਹੀ।
ਠੀਕ ਆ। ਕੱਟੀ ਕੇ ਮਗਰ ਇਹਦੇ ਕੱਟਾ ਬਈ?
ਇਹਦੇ ਮਗਰ ਕੱਟੀ ਆ ਬਈ, ਸੂਈ ਨੂੰ ਹੋ ਗਏ ਨੇ ਬਾਈ ਇਹਨੂੰ ਵੀਹ ਦਿਨ।
ਇਹਦੇ ਮਗਰ ਕੱਟ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਮੇਰੇ ਵੀਰੇ? ਠੀਕ ਆ ਵੀਰੇ, ਓਕੇ ਬਾਈ।
ਹਾਂ
ਲੈ ਵੀ ਮਿੱਤਰੋ, ਬੱਚਾ ਇਹਦੇ ਮਗਰ ਕੱਟੀ ਆ ਕਰਮ ਵਾਲੀ ਦੇ, ਤੇ ਥਣ ਵੀਰੇ ਦੇ ਕੋਲੇ ਆ ਕੇ ਬੈਠਾ ਹੀ ਮਗਰਲਾ ਹਨਾ। ਐ ਆਹ ਘਾਟਾ ਪੈ ਜਾਂਦੇ ਹਨਾ ਅਮਰੇ ਬਾਈ।
ਹੋਰ ਯਾਰ ਬਈ
ਹੂੰ ਕਿੱਡਾ ਜੋ ਬਣਾਊ ਝੋਟੀ ਤੇ ਯਾਰ। ਹੈਂ, ਕਾਰਨ ਕੀ ਬਣ ਗਿਆ ਬਈ ਅਮਰੇ ਵੀਰੇ?
ਕਾਰਨ ਯਾਰ ਬਈ ਗੱਡੀ ਚ ਆਈਆਂ ਸੀ, ਮੈਂ ਬਹਿ ਬੂ ਗਈ ਕਿਤੇ, ਗੱਭਣ ਮੈਂ ਸੀ, ਉਹ ਅਸੀਂ ਧਿਆਨ ਨਹੀਂ ਦਿੱਤਾ ਦੋ ਤਿੰਨ ਦਿਨ।
ਹੂੰ
ਜੇ ਤਾਂ ਵੇਖ ਲੈਂਦੇ ਫੇਰ ਤਾਂ ਹੋ ਸਕਦਾ ਵੀ ਪਤਾ ਲੱਗ ਜਾਂਦਾ।
ਹੂੰ
ਅਸੀਂ ਵੇਖਿਆ ਨਹੀਂ ਤੇ ਪਤੰਦਰ ਜਿੱਦੇ ਸੂਈ ਉਹਦੇ ਥਣ ਬਹਿ ਗਿਆ।
ਹੂੰ ਦਾਬ ਆ ਗਈ।
ਹੂੰ
ਹੂੰ ਜੇ ਉਦੋਂ ਗੱਭਣ ਦਾ ਟ੍ਰੀਟਮੈਂਟ ਹੀ ਹੋ ਜਾਣਾ ਸੀ ਹਨਾ।
ਹਾਂ, ਉਹ
ਹੂੰ ਬਾਕੀ ਜੋ ਕਰਮਾਂ ਦੇ ਵਿੱਚ ਹੋਵੇ ਬਈ ਉਹ ਹਨਾ।
ਜਮਾਂ ਸਹੀ ਗੱਲ ਬਈ।
ਜੇ ਆਪਾਂ ਨੂੰ ਘਾਟੇ ਨਾ ਪੈਣ, ਆਪਾਂ ਤਾਂ ਬਣਾ ਦਈਏ ਮਹਿਲ ਦੇਣਾ ਹੈ।
ਸਹੀ ਗੱਲ
ਹਾਂ, ਘਾਟਾ ਹੀ ਵੱਲ ਸਿਖਾ ਕੇ ਜਾਂਦਾ। ਇੱਕ ਘਾਟਾ ਪਾ ਕੇ ਸੋਚ ਸਮਝ ਕੇ ਲੈਣਾ ਲੈਂਦਾ ਬੰਦਾ ਹਨਾ, ਨਹੀਂ ਤਾਂ ਆਪਾਂ ਤਾਂ ਖੰਗਣ ਨਾ ਦਈਏ ਏਰੀਏ ਦੇ ਵਿੱਚ ਜਿਹੜਾ ਮਾਰ।
ਜੀ, ਸਹੀ ਗੱਲ। ਇਹ ਤਾਂ ਬੰਦਾ ਕਿੱਲੇ ਦੇ ਕਿੱਲੇ ਲੈ ਜੇ, ਜੇ ਘੱਟ ਨਾ ਪਾਉਣਾ।
ਹਾਂ ਹੂੰ ਇਹ ਕੰਮ ਹੀ ਕਰਮਾਂ ਵਾਲਾ ਰਿਸਕੀ ਕੰਮ ਆ ਬਈ। ਲੈ ਵੀ ਮਿੱਤਰੋ, ਆ ਗਈ ਹੈ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ। ਮੈਂ ਕਿੱਲੇ ਕੱਟਤੇ ਪਸਮਾ ਤਿੰਨਾਂ ਥਣਾਂ ਦੇ ਵਿੱਚ ਬਈ। ਆਹ ਹੁੰਦੀ ਨਿਸ਼ਾਨੀ ਮੈਂ ਦੀ, ਤਿੰਨਾਂ ਥਣਾਂ ਦੇ ਵੜੂਗੀ ਇਹ ਵੀ ਕਰਮਾਂ ਵਾਲੀ, ਵੇਖੀ ਜਾਇਓ ਤੁਸੀਂ। ਠੀਕ ਲੈ ਵੀ ਚੱਲ ਨੇੜੇ ਹੋਇਆ ਪੁੱਤ ਨੂੰ।
ਲੈ ਬਈ,
ਹੂੰ ਹੂੰ ਬਸ ਠੀਕ ਹੈ ਵੀਰੇ, ਓਕੇ। ਲੈ ਵੀ ਮਿੱਤਰੋ, ਸਵਾਦ ਵਾਲਾ ਝੋਣ ਇਹਨੂੰ ਲੱਗਾ ਹਨਾ। ਤੇ ਇਹਦਾ ਰੇਟ ਬਈ ਅਮਰੇ ਵੀਰੇ ਪਚਾਨਵੇਂ ਹਜ਼ਾਰ, ਮਾਨਤਾਨ ਵਿੱਚੋਂ ਕੋਈ ਥੋੜਾ ਬਹੁਤਾ।
ਇਹਦਾ ਪਚਾਨਵੇਂ ਹਜ਼ਾਰ ਰੁਪਈਆ ਬਈ, ਮਾਨ ਤਾਂ ਪੂਰਾ ਕਰਾਂਗੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਤਿੰਨ ਮੈਂ ਦਸ ਕਿਲੋ ਦੁੱਧ, ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ। ਹਰਿਆਣੇ ਦਾ ਪਿਛੋਕੜ ਆ ਇਹਦਾ ਵੀ ਕਰਮ ਵਾਲੀ ਦਾ ਮਿੱਤਰੋ, ਔਰ ਉੱਥੋਂ ਹੀ ਵੀਰਾ ਡੈਰੀਆਂ ਚੋਂ ਖਰੀਦ ਕੇ ਲਿਆਉਂਦਾ ਮਾਲ ਜਾ ਕੇ ਆਪ ਖੁਦ। ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਇੱਧਰੋਂ ਲੈ ਕੇ ਤੇ ਹਰਿਆਣੇ ਦਾ ਬਣਾ ਕੇ ਤਾਂ ਨਹੀਂ। ਤੁਸੀਂ ਤੁਹਾਨੂੰ ਮਈਆਂ ਦੱਸਣਗੀਆਂ, ਤੁਹਾਨੂੰ ਇਹਨਾਂ ਦਾ ਰਿਕਾਰਡ ਜਿਹੜਾ ਮਿਲੂਗਾ। ਐਸੀ ਗੱਲ ਨਹੀਂ ਹੈਗੀ ਕਹਿਣ ਵਾਲੀ ਕੋਈ, ਜੋ ਚੀਜ਼ ਦੱਸੀ ਜਾਊਗੀ ਉਹ ਖਰੀ ਹੋਊਗੀ। ਹੂੰ ਲਿਆ ਵੀਰੇ, ਮੁੜਦੇ ਮੇਰੇ ਬਾਈ। ਠੀਕ ਆ, ਮੈਲੇ ਤੋਂ ਕਣ ਤੋਂ ਤਾਂ ਚੱਲ ਗਈ ਹੋਣੀ ਐ ਮੈਂ।
ਹਾਂ, ਇਹ ਚੱਲ ਗਈ ਵੀ ਗਣ ਤਾਂ ਕਹਿ ਦਈਏ ਇਹਨੂੰ, ਮੰਨ ਲਓ ਹੋ ਗਏ ਹੋਣੇ ਅੱਜ ਪੱਚੀ ਦਿਨ ਸੂਈ ਨੂੰ ਬਾਈ।
ਠੀਕ ਹੈ ਵੀਰੇ, ਠੀਕ ਹੈ, ਓਕੇ। ਕਿਲੋ ਦੋ ਕਿਲੋ ਦੁੱਧ ਤਾਂ ਹੋਰ ਵਾਧੂਗੀ ਕਿ ਨਹੀਂ ਬਾਈ?
ਵਧੂਗੀ ਬਾਈ ਯਾਰ, ਹੁਣ ਹੀ ਦੁੱਧ ਹੀ ਹੁਣ ਚੱਲੀ ਆ ਬਾਈ ਇਹ। ਪਹਿਲਾਂ ਤਾਂ ਆਪਾਂ ਦੱਸ ਹੀ ਦਿੱਤਾ ਵੀ ਤਿਲ ਹੋ ਗਈ ਸੀ, ਮੈਂ ਥੋੜਾ ਜਿਹਾ ਟੀਕੇ ਟੂਕੇ ਦਾ ਮੰਨ ਜਾਂਦੀ ਮੈਂ।
ਹਾਂ ਵੀ ਉਸ ਕੋਲ ਬਈ ਇਲਾਜ ਹੋਇਆ ਹਨਾ, ਗਰਮ ਟੀਕੇ ਲੱਗਦੇ ਆ।
ਹਾਂ, ਹੁਣ ਸਹੀ ਮੈਂ ਦਸ ਕਿਲੋ ਦੁੱਧ ਹੈ ਥੱਲੇ ਜਿਹੜਾ ਚੋਣ ਵਾਲਾ।
ਹੂੰ ਹੂੰ ਅੱਛਾ ਵੀਰੇ ਅਮਰੇ ਬਾਈ, ਆਹ ਦੂਜੀ ਝੋਟੀ ਬਾਰੇ ਤਾਂ ਗੱਭਣ ਬਾਰੇ।
ਇਹ ਦੂਜਾ ਸੂਆ ਬਾਈ,
ਠੀਕ ਆ, ਕਿ ਸੂਣ ਵਾਲੀ ਆ ਵੀਰੇ ਇਹ?
ਮੰਨ ਲਓ ਵੀ ਇਹ, ਹਾਂਜੀ, ਇਹ ਲੈ ਜੂਗੀ, ਮੰਨ ਲਓ ਮੰਨ ਲਓ ਕਿ ਚੱਲੋ ਵੀ ਪੰਜ ਛੇ ਦਿਨ ਲੈ ਜੂਗੀ ਹਜੇ।
ਪੰਜ ਛੇ ਦਿਨ ਲੈ ਜੂਗੀ।
ਹੋ ਸਕਦਾ ਗਾਂ ਕਰਮ ਵਾਲੀਆਂ ਦੇ ਨਾਲ ਪਤਾ ਕੋਈ ਨਹੀਂ, ਆਉਂਦੀਆਂ ਜਾਂਦੀਆਂ ਬਾਈ।
ਹੂੰ ਤੇ ਇਹ ਦੁੱਧ ਕਿੰਨਾ ਦੇ ਦਿੰਦੀ ਵੀਰੇ?
ਇਹ ਬਾਰਾਂ ਕਿਲੋ ਦੇਊਗੀ ਬਾਈ ਯਾਰ, ਐਵੇਂ ਆਪਾਂ ਕਹਿ ਦਈਏ ਸੋਲਾਂ ਸਤਾਰਾਂ ਕਿਲੋ ਦੇਊਗੀ।
ਹਾਂ, ਲੇਵਾ ਲੁਵਾ ਦਿੰਦੇ ਥੱਲੇ ਚੰਗਾ ਹਨਾ।
ਸਾਫ ਬਹੁਤ ਆ ਬਾਈ ਯਾਰ।
ਹੂੰ ਦੇਖਣ ਨੂੰ ਐ ਪਹਿਲਾਂ ਨਹੀਂ ਲੱਗਦੀ ਹੈ ਨਾ।
ਹਾਂ, ਦੇਖਣ ਨੂੰ ਪਹਿਲੇ ਇਹਨਾਂ ਦੇ ਦੂਜਾ ਸੂਆ ਬਾਈ।
ਠੀਕ ਹੈ ਵੀਰੇ, ਠੀਕ ਹੈ, ਓਕੇ। ਚੋਣ ਪਾਸ ਪੂਸ ਕੀਤੀ, ਥਣ ਥੁਣ ਓਕੇ ਜਾਵਾਂ।
ਮੈਂ ਨਾ ਜਮਾਂ ਬਾਈ ਯਾਰ ਐ ਬੋਲ ਦਿਨ ਲਿਆ ਨੂੰ ਤਾਂ ਬਾਈ ਯਾਰ ਪੰਜ ਛੇ ਦਿਨ ਵੀ ਲਿਆ ਦਿੰਦੇ, ਉਹ ਗਾਂ ਕਰਮਾਂ ਦਾ ਪਤਾ ਕੋਈ ਨਹੀਂ ਹਨਾ,
ਦਿਨ ਕਿੰਨੇ ਪਏ ਇਹਦੇ ਵੀਰੇ ਹਜੇ? ਨਾ ਵੀ ਉਹ ਉਹ ਇਹਦਾ ਕੋਈ ਪਤਾ ਨਹੀਂ ਕਦੋਂ।
ਓਪਰੇ ਥਾਂ ਆ ਕੇ ਪਸ਼ੂ ਕਰ ਹੀ ਜਾਂਦੇ।
ਹੂੰ ਠੀਕ ਹੈ ਬਾਈ। ਇਹਦਾ ਅਮਰੇ ਵੀਰੇ ਕੀ ਰੇਟ ਰਹੂਗਾ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਪੈਂਤੀ ਹਜ਼ਾਰ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਆ, ਜੇ ਕੋਈ ਮੰਨ ਲਾ ਜੋੜਾ ਲੈਵੇ, ਜੋੜੇ ਵਿੱਚ ਫਿਰ ਹੋਰ ਹੋ ਜੂ ਖੁੱਲਾ।
ਮਾਨਤਾਨ ਬਾਬ ਜੀ ਥੋੜਾ ਬਹੁਤਾ ਹੀ ਹੋਊਗਾ, ਸਾਰੀਆਂ ਮੱਝਾਂ ਕੋਈ ਮੁੱਲ ਨਹੀਂ ਕੀਤੇ ਆਪਾਂ ਇਹਨਾਂ ਦੇ, ਨੇੜੇ ਹੀ ਕੀਤਾ।
ਹਾਂ ਵੀ ਨੇੜੇ ਜੇ ਕੰਮ ਕੀਤਾ।
ਮੰਨ ਲਓ ਹੁਣ ਤੁਸੀਂ ਪਚਾਨਵੇਂ ਹਜ਼ਾਰ ਵਾਲੀ ਮੰਨ ਲਓ ਸਾਡੀਆਂ ਆਪਦੀਆਂ ਬੜੀਆਂ ਮਹਿੰਗੀਆਂ ਲਈਆਂ ਸੀ, ਕੋਈ ਇਹ ਚੋਂ ਕੱਢਣ ਪਾਉਣ ਨੂੰ ਆਇਆ ਵੀ ਰੁਜ਼ਗਾਰ ਆ ਚੱਲੀ ਜਾਂਦਾ।
ਹੂੰ ਸਹੀ ਆ, ਕੋਈ ਘਾਟਾ ਪਾ ਗਈ, ਕੋਈ ਨਫਾ ਦੇ ਗਈ ਹਨਾ।
ਹਾਂ, ਕੋਈ ਇਹ ਚੋਂ ਕੋਠੀਆਂ ਤਾਂ ਪੈਣੀਆਂ ਨਹੀਂ ਬਈ, ਟਾਈਮ ਪਾਸ ਦੋ ਦੇ ਜਾਂਦੀਆਂ, ਇੱਕ ਅੱਧੀ ਵਿੱਚੋਂ ਲੈ ਜਾਂਦੀ ਆ, ਉੱਥੇ ਹੀ ਰਹਿੰਦੀ ਆ।
ਹਾਂ ਸਹੀ ਆ ਵੀਰੇ। ਉੱਥੇ ਸੂਈ ਰਹਿੰਦੀ ਹੈ ਨਾ।
ਕੋਈ ਅਗਲਾ ਕਹਿੰਦਾ ਵਪਾਰ ਚੋਂ ਆਏ, ਕੋਈ ਇੰਨਾ ਕੋਈ ਹੈ ਹੀ ਐ ਵੀ।
ਆ ਬਾਈ ਗਾਂ ਉਹਦੇ ਬਾਰੇ ਦੱਸੀ ਵੀਰੇ।
ਇਹ ਵੀ ਦੂਜਾ ਸੂਆ, ਦਿਨ ਪਏ ਆ ਇਹਦੇ ਸੱਤ ਅੱਠ ਜੀ।
ਠੀਕ ਆ, ਠੀਕ ਆ ਵੀਰੇ। ਦੁੱਧ ਕਿੰਨਾ ਚਵਾਇਆ ਹੋਇਆ ਬਾਈ ਇਹਨੇ?
ਦੁੱਧ ਨੇ ਦਿੱਤਾ ਸਤਾਈ ਅਠਾਈ ਕਿਲੋ।
ਠੀਕ ਆ ਵੀਰੇ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ ਬਾਈ।
ਹਾਂ,
ਹੂੰ। ਅੱਛਾ ਅਮਰੇ ਵੀਰੇ, ਇਹਦਾ ਰੇਟ ਬਾਈ?
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਬਈ।
ਇੱਕ ਲੱਖ ਪੰਜ ਹਜ਼ਾਰ ਰੁਪਈਆ। ਲਈ ਮਿੱਤਰੋ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਚਿੱਟੀ ਸਾਰੀ ਵਹਿੜ ਆ ਤੇ ਮੂੰਹ ਜ਼ਰੂਰ ਥੋੜਾ ਜਿਹਾ ਦਾਗ ਮੂੰਹ ਦੇ ਕੋਲੇ ਕਾਲੇ ਹੈਗੇ ਆ, ਬਾਕੀ ਮੜਿਆ ਉਹਨੂੰ ਲੈ ਜੀ ਖੁਰਲੀ ਵਾਲੇ ਪਾਸੇ ਲੰਮੇ ਬਾਹਰ ਹੀ। ਲੈ ਮਿੱਤਰੋ, ਬਣੂਗੀ ਚੰਗੀ ਹਨਾ ਬਈ ਅਮਰੇ ਵੀਰੇ।
ਬਾਹਰ ਹੀ ਕੱਢ ਲੈ ਬਣੂ ਯਾਰ ਵੀ ਬੰਨ ਦਿਨ ਮਾਲਕ ਦਾ ਦੇ ਦਸ ਦਿਨ ਪਏ ਆ, ਫੇਰ ਵੀ ਮੰਨ ਕੇ ਚੱਲੋ ਵੀ ਇਹ ਸੱਤ ਅੱਠ ਦਿਨ ਤਾਂ ਲੈ ਹੀ ਜਾਊਗੀ।
ਹੂੰ। ਕਿੰਨੇ ਦਿਨ ਪਏ ਇਹਦੇ ਹਜੇ? ਲੈ ਜਾਣੇ, ਬਣੂਗੀ ਵਾਕਈ ਬਹੁਤ। ਖਲਾਰਾ ਵੇਖੀ। ਹੂੰ। ਲਿਆ ਵੀਰੇ, ਖਲਾਰਾ ਤਾਂ ਪੂਰਾ ਟਿਕਾਣੇ ਦਾ ਖਲਾਰੂ ਕਰਮ ਵਾਲੀ। ਦੁੱਧ ਸਤਾਈ ਅਠਾਈ ਕਿਲੋ ਦਾ ਰਿਕਾਰਡ ਇਹਦਾ ਦਿੱਤਾ ਹੋਊਗਾ ਵੀਰੇ, ਗਾਂ ਹੀ ਦੱਸਦੀ ਬਾਈ।
ਹਾਂ ਵੀ ਸਤਾਈ ਅਠਾਈ ਕਿਲੋ ਦਿੱਤਾ
ਇਹ ਇੱਕ ਲੱਖ ਮਾਣ ਤਾਣ ਵਿੱਚੋਂ ਕਾਟੇ ਬਾਟੇ ਕਰਕੇ।
ਪੰਜ ਹਜ਼ਾਰ ਰੁਪਏ ਮਾਨਤਾ ਜੀ ਕਾਟੇ ਬਾਟੇ ਕਰਕੇ ਐ ਸਹੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਬਸ ਓਕੇ। ਲੈ ਵੀ ਮਿੱਤਰੋ, ਐਨ ਕਾਟੇ ਬਾਟੇ ਕਰਕੇ ਜਿਹੜੀ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ। ਟਿਕਾਣਾ ਠੀਕ ਆ ਬਾਈ, ਇਹ ਵੀ ਚੰਗੀ ਆ। ਹੂੰ। ਆ ਕਾਲੀ ਵੈੜ ਬਾਰੇ ਦੱਸੀ ਬਾਈ।
ਇਹ ਵੀ ਦੂਜਾ ਸੂਆ, ਚਾਰ ਦੰਦ ਆ ਬਈ।
ਦੂਜਾ ਸੂਆ, ਚਾਰ ਦੰਦ।
ਹਾਂ ਬਈ, ਹਜੇ ਦਿਨ ਪਏ ਇਹਦੇ ਪੰਦਰਾਂ ਬਈ।
ਠੀਕ ਆ, ਪੰਦਰਾਂ। ਇਹ ਵੀ ਚੰਗੀ ਬਣ ਜੂ ਥੱਲੋਂ ਅਮਰੇ ਵੀਰੇ ਹਨਾ।
ਇਹ ਵੀ ਬਹੁਤ ਬਣੂਗੀ ਬਈ।
ਹੂੰ। ਇਹਨੇ ਕਿੰਨਾ ਕੁ ਦੁੱਧ ਦੇ ਦੂਗੀ ਤੇਰੇ ਹਿਸਾਬ ਨਾਲ ਬਾਈ?
ਇਹ ਦੁੱਧ ਦੇ ਦੂਗੀ ਬਈ ਇਹ ਛੱਬੀ ਸਤਾਈ ਕਿਲੋ।
ਦੇ ਦੂਗੀ ਹਨਾ। ਲੋਲੀ ਪੋਲੀ ਵਾਲੀ ਆ ਹਨਾ।
ਲੋਲੀ ਪਲੂਣ ਆ ਬਈ ਅਜੇ, ਚਾਰ ਦੰਦ ਆ।
ਹੂੰ। ਚਾਰ ਦੰਦ ਪਹਿਲਾਂ ਨਹੀਂ ਕਰੂ ਰਿਕਾਰਡ ਤੋੜ ਦੂਗੀ ਬਾਈ ਬਣਦੀ ਬਣੀ।
ਹਾਂ ਜੀ,
ਵੇਖੋ ਬਈ ਨਾ ਕਹਿੰਦੇ ਵਰਗੀ ਹਨਾ।
ਹਾਈਟ ਹੁਈਟ ਫੁੱਲ ਆ ਬਈ ਯਾਰ।
ਹੂੰ। ਸੋਹਣੀ ਸੁਨੱਖੀ ਵੀ ਚੰਗੀ ਆ।
ਹਾਂ ਜੀ ਬਈ,
ਲਿਆ ਵੀਰੇ, ਮੂਰਤ ਵਰਗੀ ਆ ਚੀਜ਼।
ਇਹਨੂੰ ਜਰਸੀ ਕ੍ਰਾਸ ਕਹ ਲਓ, ਕੁਛ ਕਹ ਲਓ, ਸਾਰੇ ਪਾਸੇ ਚੱਲਦਾ ਕੰਮ ਇਹਦਾ।
ਹੂੰ। ਵਾਕਿਆ ਇਹ ਘਰੇ ਰੱਖਣ ਵਾਲੇ ਲਈ ਚੀਜ਼ ਗਹਿਣਾ ਹਨਾ।
ਹਾਂਜੀ ਬਾਈ।
ਹੂੰ। ਥਣ ਥੁਣ ਵੇਖੋ ਬਈ ਇੱਕ ਦਾ ਕਰਮ ਵਾਲੀ ਦਾ ਹੁਣ ਲੈ ਬਣਦੀ ਵੇਖੀ ਕੀ ਹਜੇ ਤਾਂ ਨਿਸੇ ਮੰਨ ਲਾ ਸਟਾਰਟਿੰਗ ਦੇ ਵਿੱਚ ਹੀ ਆ, ਉਹ ਨਾ ਕੋਹ ਨਾ ਕੋ ਕਰੂਗੀ ਹਨਾ।
ਹਾਂ ਜੀ, ਇਹ ਪੰਦਰਾਂ ਦਿਨ ਲੈ ਜੂ ਬਾਈ ਸਰ ਬਾਈ। ਹਾਂ ਜੀ,
ਹੂੰ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਵੀ ਇੱਕ ਲੱਖ ਪੰਜ ਹਜ਼ਾਰ ਰੁਪਈ ਬਈ। ਹਾਂ ਨਾ ਪਚਾਨਵੇਂ ਹਜ਼ਾਰ ਦੀ ਦਿਆਂਗੇ ਬਾਈ ਆਪਾਂ।
ਦੇ ਦੇ ਕਿੰਨੇ ਦੀ? ਕਾ ਪਚਾਨਵੇਂ ਦੀਆਂ ਦੇ ਦਾਂਗੇ ਦੋਵੇਂ ਪਚਾਨਵੇਂ।
ਹਾਂਜੀ,
ਠੀਕ ਹੈ, ਜੇ ਜੋੜਾ ਲੈਣ ਵਾਲਾ ਹੋਇਆ ਪਚਾਨਵੇਂ ਫੇਰ ਹੋਰ ਹੋ ਜੂ।
ਜੋੜਾ ਹੋਰ ਮਾਨਤਨ ਕਰ ਦਿਆਂਗੇ ਬਾਈ ਯਾਰ।
ਠੀਕ ਆ ਵੱਡੇ ਬਾਈ, ਠੀਕ ਆ ਵੀਰੇ। ਲੈ ਤੇ ਇਹ ਬਾਈ ਦੇ ਸੀਗੇ ਮਿੱਤਰੋ ਜਾਨਵਰ ਪਿੰਡ ਟਹਿਣੇ ਦੇ ਵਿੱਚ ਸੰਧੂ ਡੈਰੀ ਫਾਰਮ ਤੋਂ, ਜਿਹੜੇ ਤੁਹਾਨੂੰ ਜਾਨਵਰਾਂ ਦੀ ਡਿਟੇਲ ਦਿੱਤੀ ਹੈ ਲੈ ਕੇ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਨਾ ਵਾ। ਪਚਾਨਵੇਂ ਤਿੰਨ ਸੌ ਨੌ ਪੈਂਤੀ ਜ਼ੀਰੋ ਇਕਹੱਤਰ, ਪਚਾਨਵੇਂ ਤਿੰਨ ਸੌ ਨੌ ਪੈਂਤੀ ਜ਼ੀਰੋ ਇਕਹੱਤਰ ਬਾਈ ਦਾ ਨੰਬਰ ਆ। ਆਲ ਇੰਡੀਆ ਡਿਲੀਵਰੀ ਦੀ ਟਰਾਂਸਪੋਰਟ ਦਾ ਪ੍ਰਬੰਧ ਹੈਗਾ ਵਾ ਮਿੱਤਰੋ। ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।